ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਇੱਦਾਂ ਦੇ ਹਾਲਾਤ ਬਣ ਜਾਂਦੇ ਆ ਜਾਂ ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਲੋਕ ਆ ਜਾਂਦੇ ਆ ਜਿਨ੍ਹਾਂ ਦੇ ਸਾਹਮਣੇ ਆਪਾਂ ਆਪਣੇ ਆਪ ਨੂੰ ਬਿਲਕੁਲ ਬੇਬੱਸ ਜਿਹਾ ਮਹਿਸੂਸ ਕਰਦੇ ਆ। ਜਿਨ੍ਹਾਂ ਹਾਲਾਤਾਂ ਦੇ ਉੱਤੇ, ਜਿਨ੍ਹਾਂ ਲੋਕਾਂ ਦੇ ਉੱਤੇ ਸਾਡਾ ਵੱਸ ਨਾ ਹੋਵੇ, ਪੇਸ਼ ਨਾ ਚੱਲੇ, ਤਾਂ ਕਈ ਵਾਰ ਬੰਦਾ ਦੁਖੀ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ। ਕਈ ਵਾਰ ਨਾ ਕੁਝ ਲੋਕ ਸਾਨੂੰ ਐਸੀਆਂ ਗੱਲਾਂ ਕਰ ਦਿੰਦੇ ਨੇ, ਐਸੇ ਕੰਮ ਕਰ ਦਿੰਦੇ ਨੇ ਜਿਨ੍ਹਾਂ ਨੂੰ ਦੇਖ ਕੇ ਮਨ ਬੜਾ ਦੁਖੀ ਪਰੇਸ਼ਾਨ ਹੋ ਜਾਂਦਾ, ਸਮਝ ਹੀ ਨਹੀਂ ਲੱਗਦੀ ਵੀ ਹੁਣ ਕੀ ਕਰੀਏ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਬਿਲਕੁਲ ਵੀ ਨਿਰਾਸ਼ ਹੋਣ ਦੀ ਲੋੜ ਨਹੀਂ ਹੁੰਦੀ, ਬਿਲਕੁਲ ਦੁਖੀ ਨਹੀਂ ਹੋਣਾ, ਪਰੇਸ਼ਾਨ ਨਹੀਂ ਹੋਣਾ। ਬਸ ਚੁੱਪ ਕਰਕੇ ਜਿੱਥੇ ਵੀ ਬੈਠੇ ਹੋ ਜਾਂ ਜਿੱਥੇ ਵੀ ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉੱਥੇ ਚੌਕੜਾ ਮਾਰ ਕੇ ਬੈਠ ਜਾਓ। ਜੇਕਰ ਤੁਹਾਡੇ ਕੋਲ ਗੁਟਕਾ ਸਾਹਿਬ ਆ ਤਾਂ ਗੁਟਕਾ ਸਾਹਿਬ ਫੜੋ, ਜੇਕਰ ਗੁਟਕਾ ਸਾਹਿਬ ਨਹੀਂ ਆ, ਮੋਬਾਈਲ ਆ ਤਾਂ ਮੋਬਾਈਲ ਦੇ ਉੱਪਰ japji sahib ਜੀ ਦੀ ਬਾਣੀ ਦਾ ਪਾਠ ਕਰਨਾ ਆਰੰਭ ਕਰ ਦਿਓ। ਕਿਉਂਕਿ ਸੰਗਤ ਜੀ, ਆਪਣਾ ਇਸ ਦੁਨੀਆ ਦੇ ਉੱਤੇ ਕੋਈ ਵੱਸ ਨਹੀਂ ਆ, ਇੱਥੋਂ ਤੱਕ ਕਿ ਆਪਣੇ ਪਰਿਵਾਰ ਦੇ ਉੱਤੇ, ਆਪਣੇ ਧੀਆਂ ਪੁੱਤਰਾਂ ਦੇ ਉੱਤੇ ਵੀ ਵੱਸ ਨਹੀਂ ਆ। ਆਪਾਂ ਉਹਨਾਂ ਨੂੰ ਚਾਹ ਕੇ ਵੀ ਨਹੀਂ ਬਦਲ ਸਕਦੇ, ਸਾਡਾ ਆਪਣੇ ਆਪ ਦੇ ਉੱਤੇ ਵੱਸ ਆ। ਅਸੀਂ ਲੋਕਾਂ ਨੂੰ ਆਪਣੇ ਆਪ ਨੂੰ ਦੁੱਖ ਦੇਣ ਤੋਂ ਨਹੀਂ ਰੋਕ ਸਕਦੇ, ਪਰ ਹਾਂ ਆਪਣੇ ਆਪ ਨੂੰ ਦੁਖੀ ਹੋਣ ਤੋਂ ਬਚਾ ਸਕਦੇ ਹਾਂ। ਆਪਣੇ ਆਪ ਨੂੰ ਦੁਖੀ ਹੋਣ ਤੋਂ ਤਾਂ ਬਚਾਵਾਂਗੇ ਜੇ ਸਾਡਾ ਆਪਣੇ ਮਨ ਦੇ ਉੱਤੇ ਕੰਟਰੋਲ ਹੋਵੇਗਾ, ਸਾਡਾ ਮਨ ਸ਼ਾਂਤ ਹੋਵੇਗਾ। ਤੇ ਮਨ ਸ਼ਾਂਤ ਹੋਵੇਗਾ ਸਾਡੇ guru ਸਾਹਿਬਾਂ ਦੀ ਮਿੱਠੀ ਨਿੱਘੀ ਬਾਣੀ ਦੇ ਨਾਲ। ਇਸ ਕਰਕੇ ਜਦੋਂ ਵੀ ਮਨ ਦੁਖੀ ਹੋਵੇ, ਪਰੇਸ਼ਾਨ ਹੋਵੇ, ਤਾਂ ਨਾਲ ਦੀ ਨਾਲ ਹੀ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਜੇਕਰ ਮਨ ਬਹੁਤਾ ਹੀ ਜ਼ਿਆਦਾ ਦੁਖੀ ਆ, ਬੇਚੈਨ ਆ, ਤਾਂ ਕਈ ਵਾਰ ਅਜਿਹੇ ਹਾਲਾਤਾਂ ਦੇ ਵਿੱਚ ਗੁਰਬਾਣੀ ਦੇ ਪਾਠ 'ਚ ਮਨ ਨਹੀਂ ਲੱਗਦਾ ਹੁੰਦਾ, ਮਨ ਵਾਰ-ਵਾਰ ਉਸੇ ਗੱਲ ਵੱਲ ਜਾਂਦਾ ਏ। ਤਾਂ ਉੱਥੇ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ, mool manter ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਪਰ ਆਪਣੇ ਮਨ ਨੂੰ guru ਚਰਨਾਂ ਦੇ ਨਾਲ ਜੋੜਨਾ ਹੈ, ਉਸ ਗੱਲ ਤੋਂ ਬਾਹਰ ਕੱਢਣਾ ਹੈ, ਕਿਉਂਕਿ ਸਾਰੀ ਖੇਡ ਸਾਡੇ ਮਨ ਦੀ ਆ। ਮਨ ਸ਼ਾਂਤ ਆ ਤਾਂ ਸਭ ਕੁਝ ਚੰਗਾ ਲੱਗਦਾ ਹੈ, ਪਰ ਜੇ ਮਨ ਕਾਹਲਾ ਪਿਆ ਹੈ, ਮਨ ਵਿੱਚ ਗੁੱਸਾ ਹੈ, ਕਿਸੇ ਦੇ ਪ੍ਰਤੀ ਈਰਖਾ ਹੈ, ਤਾਂ ਫਿਰ ਸਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਇਸ ਕਰਕੇ ਸਭ ਤੋਂ ਵੱਧ ਖਿਆਲ ਆਪਾਂ ਆਪਣੇ ਮਨ ਦਾ ਰੱਖਣਾ ਹੈ, ਕਿਉਂਕਿ ਮਨ ਕਰਕੇ ਹੀ ਸਾਡਾ ਤਨ ਆ, ਮਨ ਦੇ ਨਾਲ ਤਨ ਜੁੜਿਆ ਹੋਇਆ ਹੈ। ਜੇ ਮਨ ਖੁਸ਼ ਆ ਤਾਂ ਤਨ ਤੰਦਰੁਸਤ ਆ, ਜੇ ਤਨ ਤੰਦਰੁਸਤ ਆ ਤਾਂ ਫਿਰ ਅਸੀਂ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਲਵਾਂਗੇ। ਜੋ ਵੀ ਸਾਡੀ ਜ਼ਿੰਦਗੀ ਦੇ ਵਿੱਚ ਹਾਲਾਤ ਬਣੇ ਨੇ, ਜੋ ਵੀ ਸਥਿਤੀਆਂ ਆਈਆਂ ਨੇ, ਉਹਨਾਂ ਦੇ ਨਾਲ ਅਸੀਂ ਨਜਿੱਠ ਲਵਾਂਗੇ। ਇਸ ਕਰਕੇ ਆਪਾਂ ਆਪਣੇ ਆਪ ਦਾ ਖਿਆਲ ਰੱਖਣਾ ਹੈ, ਆਪਣੇ ਆਪ ਨੂੰ ਲੋਕਾਂ ਦੀਆਂ ਗੱਲਾਂ ਸੁਣ ਕੇ ਦੁਖੀ ਨਹੀਂ ਕਰਨਾ, ਆਪਣੇ ਮਨ ਨੂੰ ਨਹੀਂ ਭਟਕਣ ਦੇਣਾ, ਕਿਉਂਕਿ ਮਨ ਭਟਕਿਆ ਤਾਂ ਇਹ ਸਾਨੂੰ ਬਹੁਤ ਭਟਕਾਵੇਗਾ। ਮਨ ਨੂੰ ਸ਼ਾਂਤ ਰੱਖੋ, ਮਨ ਨੂੰ ਖੁਸ਼ ਰੱਖੋ। ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ guru ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਨੇ। ਪਾਤਸ਼ਾਹ ਕਹਿੰਦੇ, ਕੋਈ ਮਨੁੱਖ ਰੋਜ਼ ਸਵੇਰੇ ਉੱਠ ਕੇ, ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਇੱਕ ਪਾਠ japji sahib ਜੀ ਦਾ ਪੂਰੇ ਪਿਆਰ ਦੇ ਵਿੱਚ ਭਿੱਜ ਕੇ ਕਰੇ ਤਾਂ ਉਸ ਮਨੁੱਖ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਸਕਦੀ ਆ।
ਤਾਂ ਫਿਰ ਆਪ ਸੋਚੋ, japji sahib ਜੀ ਦੀ ਬਾਣੀ ਦੇ ਵਿੱਚ ਕਿੰਨੀ ਤਾਕਤ ਆ, ਕਿੰਨੀ ਪਾਵਰ ਆ। ਜੇਕਰ ਇੱਕ ਪਾਠ ਕਰਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਸਕਦੀ ਹੈ, ਤਾਂ ਫਿਰ ਸਾਡਾ ਮਨ ਸ਼ਾਂਤ ਕਿਉਂ ਨਾ ਹੋਵੇਗਾ, ਸਾਡੇ ਮਨ ਦੀ ਦੁਬਿਧਾ ਕਿਉਂ ਨਾ ਦੂਰ ਹੋਵੇਗੀ। ਇਸ ਕਰਕੇ japji sahib ਜੀ ਦੀ ਬਾਣੀ ਦਾ ਪਾਠ ਕਰਨਾ ਹੈ, ਆਪਣੇ guru ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਕੁਝ ਵੀ ਸਮਝ ਨਹੀਂ ਆ ਰਹੀ, ਮੈਨੂੰ ਨਹੀਂ ਪਤਾ ਮੈਂ ਇਹਨਾਂ ਹਾਲਾਤਾਂ ਦੇ ਨਾਲ, ਇਹਨਾਂ ਲੋਕਾਂ ਦੇ ਨਾਲ ਕਿੰਜ ਨਜਿੱਠਣਾ ਹੈ, ਤੁਸੀਂ ਹੀ ਮੈਨੂੰ ਕੋਈ ਰਾਹ ਦੱਸੋ, ਕੋਈ ਰਾਹ ਦਿਖਾਓ। ਜਦੋਂ ਇੰਜ ਆਪਾਂ ਪਿਆਰ ਵਿੱਚ ਭਿੱਜ ਕੇ ਗੁਰਬਾਣੀ ਦਾ ਪਾਠ ਕਰਾਂਗੇ, ਸਿਮਰਨ ਕਰਾਂਗੇ, ਆਪਣੇ guru ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਾਂਗੇ, ਤਾਂ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਦਿਆਲੂ ਨੇ, ਬੜੇ ਕਿਰਪਾਲੂ ਨੇ, ਉਹ ਸਾਨੂੰ ਜ਼ਰੂਰ ਕੋਈ ਨਾ ਕੋਈ ਰਾਹ ਦਿਖਾਉਣਗੇ। ਇਸ ਕਰਕੇ ਸੰਗਤ ਜੀ, ਜ਼ਿੰਦਗੀ ਦੇ ਵਿੱਚ ਭਾਵੇਂ ਚੰਗਾ ਸਮਾਂ ਚੱਲ ਰਿਹਾ ਹੈ, ਭਾਵੇਂ ਮਾੜਾ ਸਮਾਂ ਚੱਲ ਰਿਹਾ ਹੈ, ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਗੁਰਬਾਣੀ ਦਾ ਪਾਠ ਕਰੋ। ਕਿਉਂਕਿ ਜਦੋਂ ਆਪਾਂ ਰੋਜ਼ਾਨਾ ਗੁਰਬਾਣੀ ਦਾ ਪਾਠ ਕਰਦੇ ਹਾਂ, guru ਦਾ ਗਿਆਨ ਹਾਸਲ ਕਰਦੇ ਹਾਂ, ਤਾਂ ਸਾਡਾ ਮਨ ਸ਼ਾਂਤ ਰਹਿੰਦਾ ਹੈ, ਸਾਡਾ ਮਨ ਮਜ਼ਬੂਤ ਹੁੰਦਾ ਹੈ, ਸਾਡੇ ਲਈ ਸਹੀ ਫੈਸਲੇ ਕਰਦਾ ਹੈ। ਕਿਉਂਕਿ ਗੁਰਬਾਣੀ ਦੇ ਗਿਆਨ ਦੇ ਰਾਹੀਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਿਆ ਹੈ, ਸਾਨੂੰ ਸਹੀ ਗਲਤ ਦਾ ਫਰਕ ਦੱਸਿਆ ਹੈ। ਇਸ ਕਰਕੇ ਰੋਜ਼ਾਨਾ ਹੀ guru ਦਾ ਗਿਆਨ ਹਾਸਲ ਕਰਨਾ ਹੈ। ਅਤੇ ਜੋ ਮਨੁੱਖ ਰੋਜ਼ਾਨਾ ਗੁਰਬਾਣੀ ਦਾ ਪਾਠ ਕਰਦੇ ਆ ਨਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਬਹੁਤ ਰਹਿਮਤਾਂ ਬਰਕਤਾਂ ਉਹਨਾਂ ਦੀ ਝੋਲੀ ਦੇ ਵਿੱਚ ਪੈਂਦੀਆਂ ਨੇ। ਇਸ ਲਈ ਆਪਾਂ ਆਪਣੇ ਦਿਨ ਦੀ ਸ਼ੁਰੂਆਤ japji sahib ਜੀ ਦੀ ਬਾਣੀ ਦੇ ਪਾਠ ਤੋਂ ਕਰਨੀ ਆ। ਅਤੇ ਜੇਕਰ ਜ਼ਿੰਦਗੀ ਦੇ ਵਿੱਚ ਕੋਈ ਔਖੀ ਘੜੀ ਆ ਗਈ ਆ, ਜਿੱਥੇ ਕੁਝ ਵੀ ਸਮਝ ਨਹੀਂ ਲੱਗ ਰਿਹਾ ਕਿ ਕੀ ਕਰਾਂ, ਉੱਥੇ ਫਿਰ ਵੇਲਾ ਵਕਤ ਨਾ ਵਿਚਾਰੋ। ਵੇਲਾ ਕੋਈ ਵੀ ਹੋਵੇ, ਜਗ੍ਹਾ ਕੋਈ ਵੀ ਹੋਵੇ, ਬਸ ਚੌਂਕੜਾ ਮਾਰ ਕੇ ਬੈਠ ਜਾਓ, japji sahib ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ ਅਤੇ guru ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਇਸ ਮੁਸ਼ਕਲ ਘੜੀ ਦੇ ਵਿੱਚੋਂ ਬਾਹਰ ਕੱਢੋ ਜਾਂ ਬਾਹਰ ਨਿਕਲਣ ਦਾ ਰਾਹ ਦੱਸੋ। ਤਾਂ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਕਿਰਪਾ ਕਰਦੇ ਨੇ। ਜੋ ਮਨੁੱਖ ਭਰੋਸੇ ਦੇ ਨਾਲ japji sahib ਜੀ ਦੀ ਬਾਣੀ ਦਾ ਪਾਠ ਕਰਦੇ ਨੇ ਨਾ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਬਹੁਤ ਰਹਿਮਤਾਂ ਬਰਕਤਾਂ ਕਰਦੇ ਨੇ। ਸੰਗਤ ਜੀ, ਪਹਿਲੇ ਪਾਤਸ਼ਾਹ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਜੀ ਦੇ ਜੀਵਨ ਤੱਕ ਪੜ੍ਹ ਲਓ ਤਾਂ guru ਇਤਿਹਾਸ ਦੇ ਵਿੱਚ ਪਤਾ ਨਹੀਂ ਕਿੰਨੀਆਂ ਸਾਖੀਆਂ ਦਾ ਜ਼ਿਕਰ ਆਉਂਦਾ ਹੈ, ਜਿੱਥੇ japji sahib ਜੀ ਦੀ ਬਾਣੀ ਦਾ ਪਾਠ ਕਰਕੇ ਸਿੱਖਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕੀਤੀਆਂ। ਇੱਦਾਂ ਹੀ ਸ਼ਾਰਟ ਦੇ ਵਿੱਚ ਆਪਾਂ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਇੱਕ ਸਾਖੀ ਆਪ ਜੀ ਨੂੰ ਸੁਣਾਉਂਦੇ ਆ, ਜਿਹਨੂੰ ਸੁਣ ਕੇ ਆਪ ਜੀ ਦਾ japji sahib ਜੀ ਦੀ ਬਾਣੀ ਦੇ ਉੱਤੇ ਭਰੋਸਾ ਹੋਰ ਵੀ ਪੱਕਾ ਹੋ ਜਾਵੇਗਾ। ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ guru hargobind ਸਾਹਿਬ ਮਹਾਰਾਜ, ਉਹ ਜਿੰਨਾ ਹੀ japji sahib ਜੀ ਦੀ ਬਾਣੀ ਨੂੰ ਪਿਆਰ ਕਰਦੇ ਨੇ, ਓਨਾ ਹੀ ਇਸ ਬਾਣੀ ਦਾ ਪਾਠ ਕਰਨ ਵਾਲਿਆਂ ਨੂੰ ਪਿਆਰ ਕਰਦੇ ਨੇ। ਇਸ ਦੀ ਉਦਾਹਰਨ guru ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਇਸ ਸਾਖੀ ਚੋਂ ਮਿਲਦੀ ਆ। ਕਹਿੰਦੇ ਇੱਕ ਵਾਰ ਮੇਰੇ ਛੇਵੇਂ ਪਾਤਸ਼ਾਹ ਸੰਗਤਾਂ ਨੂੰ ਆਪਣੇ ਬਚਨਾਂ ਦੇ ਨਾਲ ਨਿਹਾਲ ਕਰ ਰਹੇ ਸਨ।
ਤਾਂ ਪਾਤਸ਼ਾਹ ਨੇ ਅਚਾਨਕ ਹੀ ਸੰਗਤ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਈ ਕੋਈ ਐਸਾ guru ਕਾ ਸਿੱਖ ਹੈ ਜੋ ਸਾਨੂੰ japji sahib ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕੇ? ਤੇ ਕਹਿੰਦੇ ਸਾਰੀਆਂ ਸੰਗਤਾਂ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗੀਆਂ। ਕਹਿੰਦੇ ਸੰਗਤਾਂ ਦੇ ਵਿੱਚੋਂ ਇੱਕ ਸਿੱਖ ਉੱਠਿਆ ਜਿਹਦਾ guru ਇਤਿਹਾਸ ਦੇ ਵਿੱਚ ਨਾਮ ਆਇਆ ਹੈ ਭਾਈ ਗੋਪਾਲਾ ਜੀ। ਕਹਿੰਦੇ ਉਹ ਭਾਈ ਗੋਪਾਲਾ ਜੀ ਨੇ ਉੱਠ ਕੇ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ, ਜੇਕਰ ਤੁਹਾਡੀ ਇਜਾਜ਼ਤ ਹੋਵੇ, ਤੁਸੀਂ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਤਾਂ ਮੈਂ ਆਪ ਜੀ ਨੂੰ japji sahib ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕਦਾ ਹਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਇਜਾਜ਼ਤ ਦਿੱਤੀ, ਆਪਣੇ ਸਿੱਖਾਂ ਨੂੰ ਕਿਹਾ ਕਿ ਭਾਈ ਇਸ ਸਿੱਖ ਦੇ ਲਈ ਸੋਹਣਾ ਆਸਣ ਤਿਆਰ ਕਰੋ। guru ਇਤਿਹਾਸ ਦੇ ਵਿੱਚ ਲਿਖਿਆ ਹੈ ਕਿ ਪਾਤਸ਼ਾਹ ਨੇ ਆਪਣੇ ਨਾਲੋਂ ਉੱਚਾ ਆਸਣ ਉਸ ਸਿੱਖ ਦੇ ਲਈ ਲਗਾ ਦਿੱਤਾ ਜਿੱਥੇ ਬੈਠ ਕੇ ਉਹਨੇ ਬਾਣੀ ਦਾ ਪਾਠ ਕਰਨਾ ਸੀ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਦਾ ਅਤੇ ਬਾਣੀ ਪੜ੍ਹਨ ਵਾਲਿਆਂ ਦਾ ਬਹੁਤ ਸਤਿਕਾਰ ਕਰਦੇ ਨੇ। ਕਹਿੰਦੇ ਬਾਣੀ ਦੇ ਸਤਿਕਾਰ ਵਜੋਂ ਉਸ ਸਿੱਖ ਦਾ ਆਸਣ ਉੱਚਾ ਲਗਾ ਦਿੱਤਾ। ਜਦੋਂ ਹੀ ਉਸ ਸਿੱਖ ਨੇ ਪਿਆਰ ਦੇ ਵਿੱਚ ਭਿੱਜ ਕੇ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕੀਤਾ, ਜਪ ਦਾ ਪਾਠ ਕਰਨਾ ਸ਼ੁਰੂ ਕੀਤਾ, ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਇੰਨੇ ਖੁਸ਼ ਹੋਏ, ਦੀਨ ਦਿਆਲ ਆਪਣੀ guru ਗੱਦੀ ਉਸ ਸਿੱਖ ਨੂੰ ਦੇਣ ਨੂੰ ਤਿਆਰ ਹੋ ਗਏ। ਕਹਿੰਦੇ ਉਧਰ ਉਹ ਸਿੱਖ ਜਿਵੇਂ ਜਿਵੇਂ japji sahib ਜੀ ਦੀ ਬਾਣੀ ਦਾ ਪਾਠ ਕਰ ਰਿਹਾ ਏ, ਇੱਧਰ ਪਾਤਸ਼ਾਹ ਆਪਣੀ guru ਗੱਦੀ ਤੋਂ ਥੋੜ੍ਹਾ ਪਿੱਛੇ ਹੋ ਰਹੇ ਨੇ। ਮਨ ਵਿੱਚ ਸੋਚਿਆ ਵੀ ਬਸ ਜਦੋਂ ਹੀ ਸਿੱਖ ਨੇ japji sahib ਜੀ ਦੀ ਬਾਣੀ ਦੇ ਪਾਠ ਦੇ ਭੋਗ ਪਾਏ, ਨਾਲ ਦੀ ਨਾਲ ਹੀ ਇਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਵਾਰਸ ਬਣਾ ਦੇਣਾ ਏ। ਪਰ ਕਹਿੰਦੇ ਉਧਰ ਸਿੱਖ ਜਦੋਂ ਹੀ ਸ਼ਲੋਕ ਤੇ ਪਹੁੰਚਿਆ ਤਾਂ ਮਨ ਦੇ ਵਿੱਚ ਫੁਰਨਾ ਬਣ ਗਿਆ ਕਿ ਜੇਕਰ ਪਾਤਸ਼ਾਹ ਮੇਰੇ ਤੇ ਖੁਸ਼ ਹੋ ਗਏ, ਉਹਨਾਂ ਨੇ ਪੁੱਛਿਆ ਕਿ ਦੱਸ ਤੈਨੂੰ ਕੀ ਚਾਹੀਦਾ ਏ, ਤਾਂ ਮੈਂ ਸਤਿਗੁਰ ਸੱਚੇ ਪਾਤਸ਼ਾਹ ਤੋਂ ਉਹ ਘੋੜਾ ਮੰਗ ਲਵਾਂਗਾ ਜੋ ਸਿੱਖ ਸੰਗਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਲੈ ਕੇ ਆਈਆਂ ਨੇ। ਕਹਿੰਦੇ ਜਦੋਂ ਭਾਈ ਗੋਪਾਲਾ ਜੀ ਦੇ ਮਨ ਦੇ ਵਿੱਚ ਘੋੜੇ ਦਾ ਵਿਚਾਰ ਬਣਿਆ ਤਾਂ ਮੇਰੇ ਪਾਤਸ਼ਾਹ ਆਪਣੇ ਤਖਤ ਦੇ ਉੱਪਰ ਸਹੀ ਹੋ ਕੇ ਬੈਠ ਗਏ। ਕਹਿੰਦੇ ਜਦੋਂ ਹੀ ਪਾਠ ਦੀ ਸਮਾਪਤੀ ਹੋਈ, ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਸਿੱਖ ਨੂੰ ਸੀਨੇ ਦੇ ਨਾਲ ਲਾ ਲਿਆ ਅਤੇ ਸਿੱਖਾਂ ਨੂੰ ਕਿਹਾ, ਭਾਈ ਸਿੱਖੋ ਜਾਓ, ਇਸ ਸਿੱਖ ਦੇ ਲਈ ਉਹ ਘੋੜਾ ਖੋਲ ਕੇ ਲੈ ਆਓ ਅਤੇ ਇਸ ਸਿੱਖ ਨੂੰ ਦੇ ਦਿਓ। ਕਹਿੰਦੇ ਇੱਧਰ ਇਹ ਬਾਣੀ ਪੜ੍ਹਨ ਵਾਲਾ ਸਿੱਖ ਭਾਈ ਗੋਪਾਲਾ ਜੀ ਵੀ ਬੜਾ ਹੈਰਾਨ ਵੀ ਇਹ ਕੀ, ਮੇਰੇ ਤਾਂ ਮਨ ਦੇ ਵਿੱਚ ਫੁਰਨਾ ਹੀ ਬਣਿਆ ਸੀ, ਨਾ ਪਾਤਸ਼ਾਹ ਨੇ ਮੈਨੂੰ ਕੁਝ ਪੁੱਛਿਆ, ਨਾ ਮੈਂ ਪਾਤਸ਼ਾਹ ਨੂੰ ਦੱਸਿਆ, ਪਾਤਸ਼ਾਹ ਨੇ ਪਹਿਲਾਂ ਹੀ ਘੋੜਾ ਮੰਗਾ ਲਿਆ। ਕਹਿੰਦੇ ਨਾਲ ਦੀ ਨਾਲ ਹੀ ਚਰਨਾਂ ਵਿੱਚ ਢਹਿ ਪਿਆ ਤੇ ਕਿਹਾ, ਪਾਤਸ਼ਾਹ ਸੁਣਿਆ ਸੀ ਕਿ ਤੁਸੀਂ ਅੰਤਰਜਾਮੀ ਹੋ, ਅੱਜ ਦੇਖ ਵੀ ਲਿਆ, ਤੁਸੀਂ ਤਾਂ ਦਿਲਾਂ ਦੀਆਂ ਜਾਣਨ ਵਾਲੇ ਹੋ, ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਸਭ ਕੁਝ ਸਮਝ ਜਾਂਦੇ ਹੋ। ਤਾਂ ਕਹਿੰਦੇ ਮੇਰੇ ਛੇਵੇਂ ਪਾਤਸ਼ਾਹ ਨੇ ਕਿਹਾ, ਭਲਿਆ ਤੂੰ ਤਾਂ ਮੰਗ ਹੀ ਬਹੁਤ ਛੋਟੀ ਰੱਖ ਲਈ, ਅਸੀਂ ਤਾਂ ਤੇਰੇ ਤੋਂ ਇੰਨੇ ਖੁਸ਼ ਹੋਏ ਸਾਂ ਕਿ ਤੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਾਰਸ ਬਣਾ ਦੇਣਾ ਸੀ।
ਸੋ ਸੰਗਤ ਜੀ, ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਤਾਂ ਜੋ ਸਾਨੂੰ ਪਤਾ ਲੱਗੇ ਵੀ ਸਾਡੇ guru ਸਾਹਿਬਾਨਾਂ ਨੂੰ japji sahib ਜੀ ਦੀ ਬਾਣੀ ਅਤੇ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਨਾਲ ਕਿੰਨਾ ਪਿਆਰ ਆ। ਸਤਿਗੁਰ ਸੱਚੇ ਪਾਤਸ਼ਾਹ ਉਹਦੇ ਉੱਤੇ ਦਿਲ ਖੋਲ੍ਹ ਕੇ ਖੁਸ਼ ਹੁੰਦੇ ਨੇ, ਉਹਦੀ ਝੋਲੀ ਖੁਸ਼ੀਆਂ ਦੇ ਨਾਲ, ਰਹਿਮਤਾਂ ਦੇ ਨਾਲ, ਬਰਕਤਾਂ ਦੇ ਨਾਲ ਭਰ ਦਿੰਦੇ ਨੇ। ਇਸ ਕਰਕੇ ਰੋਜ਼ਾਨਾ ਹੀ japji sahib ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਜਦੋਂ ਕੋਈ ਔਖੀ ਘੜੀ ਆ ਗਈ ਆ, ਉਦੋਂ ਆਪਣਾ ਨਿਤਨੇਮ, ਉਦੋਂ japji sahib ਜੀ ਦੀ ਬਾਣੀ ਦੇ ਪਾਠ ਹੋਰ ਵਧਾ ਦਿਓ। japji sahib ਜੀ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜੋ ਮਨੁੱਖ ਪਿਆਰ ਵਿੱਚ ਭਿੱਜ ਕੇ ਗੁਰਬਾਣੀ ਦਾ ਪਾਠ ਕਰਦੇ ਨੇ, japji sahib ਜੀ ਦੀ ਬਾਣੀ ਦਾ ਪਾਠ ਕਰਦੇ ਨੇ, ਸਮਝੋ ਦਸਾਂ ਹੀ guru ਸਾਹਿਬਾਨਾਂ ਦਾ ਮਿਹਰ ਭਰਿਆ ਹੱਥ ਉਹਨਾਂ ਦੇ ਸਿਰ ਤੇ ਆ। ਉਹਨਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਅੰਗ ਸੰਗ ਨੇ।